ਜ਼ਿਆਦਾ ਤੋਂ ਜ਼ਿਆਦਾ ਸਾਡੀ ਵੀਡੀਓ ਨੂੰ ਸ਼ੇਅਰ ਕਰੋ ਕਿ ਜਿਹਦੇ ਨਾਲ ਸਾਡੇ ਮੋਟਰਸਾਈਕਲ ਦਾ ਜਲਦੀ ਪਤਾ ਚੱਲ ਸਕੇ, ਸਾਡੀ ਮਦਦ ਹੋ ਸਕੇ। ਅਸੀਂ ਤੁਹਾਨੂੰ ਮੋਟਰਸਾਈਕਲ ਦਾ ਨੰਬਰ ਵੀ ਦੱਸ ਦਿਆਂਗੇ ਜੀ। ਪਹਿਲਾਂ ਇੱਕ ਵਾਰੀ ਵੀਡੀਓ ਦੇਖ ਲਓ ਜੀ ਸੀਸੀਟੀਵੀ ਕੈਮਰੇ ਦੀ ਜੀ। ਅਸੀਂ ਤੁਹਾਨੂੰ ਨਾਲ ਫੋਟੋ ਚੋਰਾਂ ਦੀ ਵੀ ਲਗਾ ਰਹੇ ਹਾਂ। ਜੇ ਕੋਈ ਇਹਨਾਂ ਨੂੰ ਜਾਣਦਾ ਹੈ, ਆਂਢ ਗੁਆਂਢ ਕੋਈ ਵੀ ਜਾਣਦਾ ਹੈ, ਤਾਂ ਸਾਡੇ ਨੰਬਰ ਤੇ ਸੰਪਰਕ ਕੀਤਾ ਜਾਵੇ। ਤੇ ਨੰਬਰ ਮੈਂ ਤੁਹਾਨੂੰ ਦੱਸ ਹੀ ਚੁੱਕਿਆ, ਦੁਬਾਰਾ ਫਿਰ ਮੈਂ ਦੱਸ ਦਿੰਦਾ, ਅਠੱਤਰ ਅੱਠ ਛਿਆਸੀ ਪੰਜਾਹ ਇੱਕ ਨੜਿਨਵੇਂ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਮੈਂ ਹੁਣ ਅਕਰਸੈਨ ਤੇ ਚੌਂਕ ਦੇ ਕੋਲ ਪੁਲ ਦੇ ਨਾਲ ਖੜਿਆ ਜੀ, ਤੇ ਮੈਂ ਇਸ ਦੁਕਾਨ ਤੇ, ਸਲੂਜਾ ਇਨਵਰਟਰ ਵਾਲੀ ਦੁਕਾਨ ਤੇ ਮੈਂ ਕੰਮ ਕਰਦਾ ਜੀ। ਤੇ ਮੇਰਾ ਮੋਟਰਸਾਈਕਲ ਇੱਥੇ ਵੀ ਲੱਗਿਆ ਹੋਇਆ ਸੀ ਜੀ, ਇਸ ਜਗ੍ਹਾ ਤੇ ਜੀ, ਸ਼ੈਲਰ ਦੇ ਗੇਟ ਦੇ ਸਾਹਮਣੇ ਲੱਗਿਆ ਸੀ। ਇਹ ਸਾਡੀ ਦੁਕਾਨ ਹੈ ਜੀ ਤੇ ਇੱਥੇ ਲੱਗਿਆ ਸੀ ਮੋਟਰਸਾਈਕਲ ਜੀ। ਤੇ ਚੋਰ ਆਏ, ਪਹਿਲਾਂ ਉਹਨਾਂ ਤਿੰਨ ਚਾਰ ਗੇੜੇ ਮਾਰੇ ਜੀ ਇੱਥੇ ਚੋਰ ਚੋਰਾਂ ਨੇ, ਤੇ ਉਸ ਤੋਂ ਬਾਅਦ ਉਹ ਉੱਥੋਂ ਪਿੱਛੋਂ ਪਿੱਛੇ ਮਾੜਾ ਜਿਹਾ ਦਿਖਾਇਆ ਜੀ, ਉੱਧਰੋਂ ਪਿੱਛੋਂ ਹਟ ਕੇ ਆਏ ਆ ਜੀ। ਤੇ ਇੱਥੇ ਮੇਰਾ ਮੋਟਰਸਾਈਕਲ ਲੱਗਿਆ ਹੋਇਆ ਸੀ ਜੀ, ਇਸ ਜਗ੍ਹਾ ਤੇ ਮੇਰਾ ਮੋਟਰਸਾਈਕਲ ਸੀ ਜੀ। ਇੱਥੋਂ ਉਹਨਾਂ ਲੋਕ ਤੋੜਿਆ, ਚਾਬੀ ਲਾਈ, ਮੋਟਰਸਾਈਕਲ ਲੈ ਗਏ ਜੀ ਮੇਰਾ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾ ਦਿੰਦੇ ਹਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਉਹਨਾਂ ਕੋਈ ਮੂੰਹ ਨਹੀਂ ਢੱਕਿਆ ਸੀ, ਕੋਈ ਕੁਛ ਨਹੀਂ ਕੀਤਾ ਸੀ, ਉਵੇਂ ਸ਼ਰੇਆਮ ਲੈ ਕੇ ਗਏ ਆ ਜੀ। ਅਸੀਂ ਇੱਦਾਂ ਕਿ ਅਸੀਂ ਗ- ਹਰ ਗਲੀ ਦੇ ਵਿੱਚ ਵੀ ਗਏ ਆ ਜੀ, ਹਰ ਮੋੜ ਤੇ, ਹਰ ਜਗ੍ਹਾ ਤੇ ਅਸੀਂ ਵੇਖ ਕੇ ਆਏ ਆ ਜੀ, ਸਾਡਾ ਮੋਟਰਸਾਈਕਲ ਕਿਤੇ ਵੀ ਨਹੀਂ ਮਿਲਿਆ ਜੀ। ਉਸ ਤੋਂ ਬਾਅਦ ਅਸੀਂ ਗਏ ਆ ਜੀ ਥਾਣੇ, ਉੱਥੇ ਜਾ ਕੇ ਰਿਪੋਰਟ ਲਿਖਾਈ ਹੈ ਜੀ। ਥਾਣੇ ਵਾਲਿਆਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਕਿ ਤੁਹਾਡਾ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਣ ਦੀ ਕੋਸ਼ਿਸ਼ ਕਰ ਦਿੰਦੇ ਹਾਂ। ਜੋ ਕਿ ਮੇਰੇ ਮੋਟਰਸਾਈਕਲ ਦਾ ਨੰਬਰ ਹੈ P B zero ਪੰਜ Z ਸੰਤਾਲੀ ਉਣਹੱਤਰ ਨੰਬਰ ਹੈ ਜੀ ਮੋਟਰਸਾਈਕਲ ਦਾ। ਮੇਰਾ ਨੰਬਰ ਹੈ ਜੀ ਸੱਤ ਅੱਠ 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 ਛੇ ਪੰਜ ਜ਼ੀਰੋ ਇੱਕ ਨੌਂ ਨੌਂ, ਜੋ ਕਿ ਅ, ਜੋ ਮੇਰਾ ਮੋਟਰਸਾਈਕਲ ਲੱਭੇਗਾ ਉਹਨੂੰ ਵਾਜਿਬ ਇਨਾਮ ਦਿੱਤਾ ਜਾਵੇਗਾ। ਜਲਦੀ ਤੋਂ ਜਲਦੀ ਇਹ ਵੀਡੀਓ ਸ਼ੇਅਰ ਕੀਤੀ ਜਾਵੇ ਕਿ ਮੇਰਾ ਮੋਟਰਸਾਈਕਲ ਜਲਦੀ ਤੋਂ ਜਲਦੀ ਲੱਭਿਆ ਜਾਵੇ। ਦੋ ਵੱਜ ਕੇ ਪੰਜ, ਜਦੋਂ ਮੈਂ ਆਇਆ ਦੋ ਵੱਜ ਕੇ ਪੰਜ ਮਿੰਟ ਤੇ ਮੈਂ ਮੋਟਰਸਾਈਕਲ ਵੀ ਦੋ ਵਜੇ ਇੱਥੇ ਮੈਂ ਮੋਟਰਸਾਈਕਲ ਲਾਇਆ ਸੀ ਜੀ ਆਪਦਾ। ਉਸ ਤੋਂ ਬਾਅਦ ਦੋ ਵੱਜ ਕੇ ਪੰਜ ਮਿੰਟ ਤੇ ਮੇਰਾ ਮੋਟਰਸਾਈਕਲ ਇੱਥੋਂ ਚੋਰੀ ਹੋ ਗਿਆ ਜੀ। ਤੇ
ਰੰਗ ਕੀ ਸੀ ਮੋਟਰਸਾਈਕਲ ਦਾ?
ਰੋ ਮੋਟਰਸਾਈਕਲ ਦਾ ਰੰਗ ਹੈਗਾ ਜੀ ਜੈਡ ਬਲੈਕ ਹੈ ਜੀ, ਬਲੈਕ ਐਂਡ ਰੈੱਡ ਤੇ ਉੱਪਰ ਟੇਪ ਕੀਤੀ ਜੀ।
ਕਿਹੜੀ ਕੰਪਨੀ ਦਾ ਸੀ?
ਹੀਰੋ ਡੀਲੈਕਸ ਹੈ ਜੀ, ਐਚ ਐਫ ਡੀਲੈਕਸ।
ਤੇ ਦੁਬਾਰਾ ਮੋਟਰਸਾਈਕਲ ਦਾ ਮੋਬਾਈਲ ਨੰਬਰ ਤੇ ਆਪਦਾ ਮੋਬਾਈਲ ਨੰਬਰ ਤੇ ਮੋਟਰਸਾਈਕਲ ਦਾ ਨੰਬਰ ਦੁਬਾਰਾ ਦੱਸ।
ਦੁਬਾਰਾ ਦੱਸ ਦਿੰਦੇ ਜੀ, ਮੋਟਰਸਾਈਕਲ ਦਾ ਨੰਬਰ ਹੈਗਾ P B zero ਪੰਜ Z ਸੰਤਾਲੀ ਉਣਹੱਤਰ ਤੇ ਅ, ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਛਿਆਸੀ ਪੰਜਾਹ ਇੱਕ ਨੜਿਨਵੇਂ। ਦੁਬਾਰਾ ਨੰਬਰ ਮੈਂ ਦੱਸਦਾ ਜੀ, ਅਠੱਤਰ ਅੱਠ ਛਿਆਸੀ ਪੰਜਾਹ ਇੱਕ ਨੜਿਨਵੇਂ। ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।